ਅਕਾਲ ਜੀ ਸਾਰਿਆਂ ਨੂੰ। ਹਾਂਜੀ, ਦੇਖੋ ਆਪਣੇ ਜਿਹੜੇ ਅਮਰੂਦ ਦੇ ਬੂਟੇ ਨੂੰ ਫਲਾਵਰ ਲੱਗੇ ਸੀ ਤੇ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਹੁਣ ਫਲ ਜਿਹੜਾ ਸੀਗਾ ਉਹ ਤਿਆਰ ਹੋਣ ਲੱਗ ਗਿਆ ਤੇ ਅਮਰੂਦ ਬਣਨ ਲੱਗ ਗਏ ਨੇ। ਥੋੜ੍ਹੇ ਥੋੜ੍ਹੇ ਅਮਰੂਦ ਵੱਡੇ ਵੀ ਹੋ ਗਏ ਨੇ। ਆ ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਫਲ ਬਣਨਾ ਸ਼ੁਰੂ ਹੋ ਗਿਆ ਅਮਰੂਦਾਂ ਨੂੰ। ਇਸ ਕਰਕੇ ਆਪਾਂ ਹੁਣ ਇਹਦੀ ਸੁਰੱਖਿਆ ਵਾਸਤੇ ਤੇ ਇਹਨੂੰ ਪੂਰੀ ਖੁਰਾਕ ਮਿਲੇ, ਇਸ ਕਰਕੇ ਆਪਾਂ ਜਿਹੜੇ ਇਹਦੇ ਵਿੱਚ ਹੋਰ ਵੱਡੇ ਬੂਟੇ ਨੇ ਉਹ ਅੱਜ ਮੈਂ ਕੱਢ ਦੇਣੇ ਆ। ਜਿੱਦਾਂ ਆਪਣਾ ਸਾਰਾ ਬੂਟਾ ਇਹਦਾ ਟਮਾਟਰਾਂ ਦਾ, ਇਹ ਵੀ ਬਹੁਤ ਇਹਦੀ ਮਿੱਟੀ ਦੀ ਐਨਰਜੀ ਖਿੱਚਦਾ ਸੀਗਾ ਤੇ ਹੁਣ ਇਹ ਸੁੱਕ ਵੀ ਗਿਆ ਗਰਮੀ ਕਰਕੇ। ਆਪਾਂ ਇਹਨਾਂ ਨੂੰ ਅੱਜ ਕੱਢ ਦਿੰਨੇ ਆ। ਮੈਂ ਇਹਨੂੰ ਅੱਜ ਕੱਢ ਦੂੰਗੀ ਤਾਂ ਕਿ ਆਪਣੇ ਅਮਰੂਦ ਨੂੰ ਪੂਰੀ ਖੁਰਾਕ ਮਿਲੇ ਤੇ ਇਹ ਜਿਹੜਾ ਫਲ ਲੱਗਾ ਇਹ ਝੜੇ ਨਾ। ਵੈਸੇ ਤਾਂ ਆਪਾਂ ਪਾਉਂਦੇ ਹੀ ਰਹਿੰਦੇ ਇਹਨਾਂ ਨੂੰ, ਲੱਸੀ ਪਾਉਂਦੇ, ਛਾਛ। ਅੱਜ ਵੀ ਮੈਂ ਇਹਦੇ ਲਈ ਲੈ ਕੇ ਆਈ ਹਾਂ, ਦਿਖਾਉਣੀ ਤੁਹਾਨੂੰ। ਅੱਜ ਵੀ ਆਪਾਂ ਇਹ ਲੱਸੀ ਇਹਨਾਂ ਨੂੰ ਪਾਉਣੀ ਆ, ਫਲਾਂ ਵਾਲੇ ਬੂਟਿਆਂ ਨੂੰ ਤੇ ਜਿਵੇਂ ਸ਼ਿਮਲਾ ਮਿਰਚਾਂ ਨੂੰ, ਸਾਰੇ ਬੂਟਿਆਂ ਨੂੰ ਪਾਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਤੇ ਇਹਨਾਂ ਦੀ ਜ਼ਰੂਰਤ ਆ। ਹੁਣ ਸਾਵਧਾਨੀ ਦੇ ਨਾਲ ਇਹ ਸਾਰੇ ਜਿਹੜੇ ਇਹਨੂੰ ਪੂਰੀ ਤਰ੍ਹਾਂ ਲਾਏ ਹੋਏ ਸੀਗੇ ਡੰਡੇ ਲਾਹੁਣੇ ਆ ਤੇ ਇਹਨੂੰ ਆਰਾਮ ਨਾਲ ਆਪਾਂ ਪੱਟ ਦੇਵਾਂਗੇ ਤਾਂ ਕਿ ਇਹ ਜਿਹੜਾ ਅਮਰੂਦਾਂ ਦੇ ਬੂਟੇ ਨੂੰ ਪੂਰੀ ਖੁਰਾਕ ਮਿਲ ਜਾਵੇ। ਹੁਣ ਆਪਾਂ ਇਹਦਾ ਸਾਰਾ ਜਿਹੜਾ ਇੰਨਾ ਫਲ ਲੱਗਾ ਇਹ ਵੀ ਲਾਹ ਲੈਣਾ। ਦੇਖੋ ਕਿੰਨਾ ਫਲ ਲੱਗਾ ਹੋਇਆ ਹੈ ਹੱਲੇ ਵੀ ਬਹੁਤ ਜ਼ਿਆਦਾ। ਹੁਣ ਮੈਂ ਥੋੜ੍ਹਾ ਜਿਹਾ ਕੱਚਾ ਪੱਕਾ ਜਿਹੜਾ ਵੀ ਇਹ ਪੱਕ ਜਾਣੇ ਗਰਮੀ ਦੇ ਵਿੱਚ ਟਮਾਟਰ ਤਾਂ ਆਪਣੇ ਵੈਸੇ ਹੀ ਫਰਿੱਜ 'ਚ ਟਮਾਟਰ ਪੱਕ ਜਾਂਦੇ ਆ। ਜੇ ਨਹੀਂ ਪੱਕਦੇ ਨਾ, ਆਪਾਂ ਬਾਹਰ ਗਰਮੀ ਦੇ ਵਿੱਚ ਜਿਵੇਂ ਸੈਲਫ ਤੇ ਰੱਖ ਦਿਓ ਤੁਸੀਂ, ਕੱਢ ਕੇ 2 ਦਿਨ ਫਰਿੱਜ ਤੋਂ ਬਾਹਰ ਰੱਖ ਦਿਓ, ਮਤਲਬ ਤਿੰਨ, ਤੇ ਪੂਰੀ ਤਰ੍ਹਾਂ ਟਮਾਟਰ ਸਾਰੇ ਪੱਕ ਜਾਂਦੇ, ਇੰਨੀ ਗਰਮੀ ਆ। ਆਪਾਂ ਪੱਟ ਤਾ ਜੀ। ਸਤਿ ਸ੍ਰੀ ਅਕਾਲ।
ਹਾਂਜੀ, ਆਪਣਾ ਜਿਹੜਾ ਅਮਰੂਦਾਂ ਦੇ ਬੂਟੇ ਦੇ ਵਿੱਚ ਸੀਗਾ ਟਮਾਟਰਾਂ ਦਾ ਵੱਡਾ ਬੂਟਾ, ਆਪਾਂ ਜੋ ਪੱਟ ਤਾ, ਪੂਰੀ ਤਰ੍ਹਾਂ ਸੁੱਕ ਗਿਆ ਸੀ। ਹੁਣ ਆਪਾਂ ਇਹਦੇ ਸਾਰੇ ਟਮਾਟਰ ਤੋੜ ਲਵਾਂਗੇ। ਇਹਨੂੰ ਫਲ ਤਾਂ ਬਹੁਤ ਲੱਗਾ ਸੀ, ਪਰ ਇਹ ਚੰਗੀ ਤਰ੍ਹਾਂ ਸੁੱਕ ਗਿਆ ਸੀ ਤੇ ਅਮਰੂਦ ਵੀ ਬਹੁਤ ਲੱਗੇ ਆ। ਤੇ ਹੁਣ ਮੈਂ ਅਮਰੂਦਾਂ ਦਾ ਵੀ ਧਿਆਨ ਰੱਖਣਾ ਤੇ ਇਹਨਾਂ ਦਾ ਵੀ। ਇਹ ਤਾਂ ਗਰਮੀ ਦੇ ਵਿੱਚ ਘਰੇ ਵੀ ਪੱਕ ਜਾਣਗੇ। ਟਮਾਟਰ ਤਾਂ ਬਹੁਤ ਸੀਗੇ ਜੀ, ਗਰਮੀ ਦੇ ਨਾਲ ਵੈਸੇ ਹੀ ਪੱਕ ਜਾਣੇ ਆ। ਇੰਨੇ ਟਮਾਟਰ ਹੋ ਗਏ।